ਤੇ ਤਸਵੀਰਾਂ Punjab ਹਰਿਆਣਾ High Court ਦੀਆਂ ਦਿਖਾਉਂਦੇ ਹਾਂ, ਜਿੱਥੇ ਵਕੀਲਾਂ ਦੇ ਵਿਚਾਲੇ ਝੜਪ ਹੋ ਗਈ, ਵਕੀਲ ਹੱਥੋਂ ਪਾਈ ਹੋ ਗਏ। ਦਰਅਸਲ ਇੱਕ ਨਿਹੰਗ ਵਕੀਲ ਤੇ ਦੂਜੇ ਵਕੀਲਾਂ ਨਾਲ ਹੱਥੋਂ ਪਾਈ ਦੇ ਇਲਜ਼ਾਮ ਲੱਗੇ। ਨਿਹੰਗ ਵਕੀਲ ਕੋਰਟ ਦੇ ਵਿੱਚ ਤਲਵਾਰ ਲਹਿਰਾ ਰਿਹਾ ਸੀ ਔਰ ਚੀਫ ਜਸਟਿਸ ਦੀ ਕੋਰਟ ਦੇ ਵਿੱਚ ਆਇਆ ਸੀ, ਔਰ ਜਦੋਂ ਬਾਰ ਐਸੋਸੀਏਸ਼ਨ ਦੇ ਕੁਝ ਵਕੀਲਾਂ ਨੇ ਉਸ ਨਿਹੰਗ ਵਕੀਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਮਾਹੌਲ ਤਣਾਅਪੂਰਨ ਹੋ ਗਿਆ, ਆਪਸ ਦੇ ਵਿੱਚ ਲੜਾਈ ਝਗੜਾ ਹੋ ਗਿਆ। ਨਿਹੰਗ ਵਕੀਲ ਸਿਮਰਨ ਸਿੰਘ ਬਲੇਸੀ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਸਿਮਰਨ ਦੇ ਨਾਲ ਇੱਕ ਮਹਿਲਾ ਵਕੀਲ ਰਵਨੀਤ ਕੌਰ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇਹ ਤਸਵੀਰਾਂ ਨੇ Punjab ਹਰਿਆਣਾ High Court ਦੀਆਂ, ਜਿੱਥੇ ਨਿਹੰਗ ਵਕੀਲ ਵੱਲੋਂ ਤਲਵਾਰ ਲਹਿਰਾਈ ਗਈ ਤਾਂ ਬਾਕੀ ਵਕੀਲਾਂ ਦੇ ਨਾਲ ਉਸ ਦਾ ਝਗੜਾ ਹੋਇਆ, ਝੜਪ ਹੋਈ ਔਰ ਝੜਪ ਤੋਂ ਬਾਅਦ ਉਸ ਨੂੰ ਹਿਰਾਸਤ 'ਚ ਲੈ ਲਿਆ ਗਿਆ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ। ਉਮੇਸ਼, ਕੀ ਪੂਰਾ ਮਸਲਾ ਹੋਇਆ ਕੀ, ਕਿਉਂ ਗੱਲ ਇੰਨੀ ਤਲਖੀ ਹੱਥੋਂ ਪਾਈ ਤੱਕ ਚਲੀ ਗਈ?
ਵਿਜੇ, ਇਹ ਮਸਲਾ ਥੋੜਾ ਜਿਹਾ ਪੁਰਾਣਾ ਹੈ, ਇਹਦੀ ਬੈਕਗ੍ਰਾਉਂਡ ਵੀ ਇਸ ਮਸਲੇ ਦੀ। ਇਹ ਜਿਹੜੀ ਮਹਿਲਾ ਵਕੀਲ ਹੈ, ਇਹਨੂੰ ਡੀ ਬਾਰ ਕੀਤਾ ਹੋਇਆ ਹੈ Punjab ਹਰਿਆਣਾ High Court ਬਾਰ ਨੇ।
ਅੱਛਾ।
ਔਰ ਇਸੇ ਦੇ ਖਿਲਾਫ ਮੈਂਸ਼ਨਿੰਗ ਕਰਨ ਜਿਹੜੀ ਹੈ ਵਕੀਲ ਮਹਿਲਾ ਹੈ, ਇਹ ਚੀਫ ਜਸਟਿਸ ਦੀ ਕੋਰਟ ਵਿੱਚ ਮੌਜੂਦ ਸੀਗੀ। ਪਹਿਲਾਂ ਵੀ ਵਿਵਾਦ ਚੱਲਦੇ ਰਹੇ ਨੇ, ਮਹਿਲਾ ਵਕੀਲ ਨੇ ਬਾਰ ਐਸੋਸੀਏਸ਼ਨ ਦੇ ਪਦਾਧਿਕਾਰੀਆਂ ਦੇ ਖਿਲਾਫ, ਆਗੂਆਂ ਦੇ ਖਿਲਾਫ ਵੀ ਸ਼ਿਕਾਇਤਾਂ ਦਿੱਤੀ ਹੋਈਆਂ ਨੇ ਤੇ ਇਹ ਵਿਵਾਦ ਪਹਿਲਾਂ ਤੋਂ ਚੱਲ ਰਿਹਾ ਸੀ। ਤੇ ਇਹ ਮੈਂਸ਼ਨਿੰਗ ਕਰਨ ਜਦੋਂ ਮਹਿਲਾ ਗਈ ਤਾਂ ਚੀਫ ਜਸਟਿਸ ਨੂੰ ਕਿਹਾ ਕਿ ਜੀ ਮੇਰੀ ਸੁਣੋ, ਹਾਲੇ ਸੁਣਵਾਈ ਕਰੋ। ਕਰਦੇ ਕਰਦੇ ਇਹ ਜਿਹੜੇ ਨਿਹੰਗ ਵਕੀਲ ਨੇ, ਇਹ ਵੀ ਇਹਦੇ ਮਹਿਲਾ ਦੇ ਪੱਖ ਵਿੱਚ ਖੜੇ ਹੋ ਗਏ। ਉੱਥੋਂ ਜਦੋਂ ਚੀਫ ਜਸਟਿਸ ਨੇ ਸੁਣਵਾਈ ਤੋਂ ਕਿਹਾ ਕਿ ਅੱਜ ਨਹੀਂ ਹੋ ਸਕਦੀ, ਤਾਂ ਇਹ ਬਾਹਰ ਆਏ। ਬਾਹਰ ਆ ਕੇ ਜਿਹੜੇ ਨਿਹੰਗ ਵਕੀਲ ਹੈ, ਉਹਨਾਂ ਦੇ ਜਿਹੜੇ ਐਲੀਗੇਸ਼ਨ ਨੇ ਵਕੀਲਾਂ ਦੇ, ਉਹਦੇ ਅਕੋਰਡਿੰਗ ਇਹ ਨਿਹੰਗ ਵਕੀਲ ਹੈ ਸਿਮਰਨ ਸਿੰਘ, ਇਹਨਾਂ ਨੇ ਕੋਈ ਅਪਸ਼ਬਦ ਕਿਹਾ ਔਰ ਉੱਥੋਂ ਵਕੀਲਾਂ ਦੇ ਨਾਲ ਬਹਿਸ ਸ਼ੁਰੂ ਹੋਈ ਹੈ ਔਰ ਆਹ ਜਿਹੜੀ ਗੱਲ ਹੈ ਉਹ ਹੱਥਾਪਾਈ ਵਿੱਚ ਤਬਦੀਲ ਹੋ ਜਾਂਦੀ ਹੈ। ਜੀ।
ਨੇ ਇਹਨਾਂ ਨੇ ਉਮੇਸ਼ ਕੋਈ ਉੱਥੇ ਤਲਵਾਰ ਲਹਿਰਾਈ, ਇਹ ਹੋਇਆ ਉੱਥੇ?
ਨਹੀਂ, ਦੇਖੋ, ਤਲਵਾਰ ਇਹ ਨਾਲ ਹੀ ਹੁੰਦੀ ਸੀ ਔਰ ਜਿਹੜੀ ਇੰਜਰੀ ਹੋਈ ਹੈ, ਕਿਉਂਕਿ ਪਹਿਲਾਂ ਇਹਦੀ ਵੀਡੀਓ ਵੀ ਅਸੀਂ ਜਿਹੜਾ ਦਿਖਾ ਰਹੇ ਹਾਂ ਕਿ ਤਲਵਾਰ ਲੈ ਕੇ ਘੁੰਮਦੇ ਨਜ਼ਰ ਆਉਂਦਾ ਸੀਗਾ, ਕਿ ਪਹਿਲਾਂ ਵੀ ਤਲਵਾਰ ਲੈ ਕੇ ਘੁੰਮਦੇ ਨਜ਼ਰ ਆਇਆ ਹੈ ਇੱਕ ਵਕੀਲ, ਔਰ ਮਨਾ ਵੀ ਕੀਤਾ ਗਿਆ ਸੀਗਾ। ਲੇਕਿਨ ਅੱਜ ਜਿਹੜੀ ਹੈ ਤਲਵਾਰ ਲਹਿਰਾਉਣ ਦੀ ਜਿੱਥੇ ਤੱਕ ਗੱਲ ਹੈ, ਉਹ ਹਲੇ ਤੱਕ ਕਨਫਰਮ ਨਹੀਂ ਹੈ ਕਿ ਤਲਵਾਰ ਲਹਿਰਾਈ ਜਾਂ ਨਹੀਂ। ਅੱਜ ਸਿਰਫ ਹੱਥਾਪਾਈ ਹੋਈ ਹੈ।
ਪਰ ਮਤਲਬ ਉਮੇਸ਼, ਇਹ ਕਹਿ ਸਕਦੇ ਹਾਂ ਕਿ ਤਲਵਾਰ ਲੈ ਕੇ ਘੁੰਮਣਾ ਵੀ High Court ਪ੍ਰੀਮਿਸਿਸ ਦੇ ਵਿੱਚ ਅਲਾਉਡ ਤਾਂ ਨਹੀਂ ਹੋਣਾ?
ਹਾਂ, ਜੀ ਬਿਲਕੁਲ, ਕਿਉਂਕਿ ਦੇਖੋ ਕਿਰਪਾਨ ਜਿਹੜੀ ਹੈਗੀ ਹੈ ਔਰ ਕਿਉਂਕਿ ਸਿੱਖ ਜਿਹੜੇ ਆਪਣਾ ਅੰਮ੍ਰਿਤਧਾਰੀ ਨੇ, ਇੱਕ ਅੰਦਰ ਐਡਵੋਕੇਟਸੀ ਦਾ ਰੂਲ ਹੈ ਵੀ ਔਰ ਅੰਦਰ ਵੀ ਕੋਰਟ ਵਿੱਚ ਅਲਾਉ ਨਹੀਂ ਹੁੰਦੀ, ਲੇਕਿਨ ਇਹ ਅੰਦਰ ਹੀ ਜਾਂਦੇ ਸੀ, ਪਰਿਸਰ ਤੋਂ ਬਾਹਰ, ਯਾਨੀ ਕਿ ਬਾਹਰ ਕੰਪਾਊਂਡ, ਅੰਦਰ ਜੱਜ ਦੇ ਰੂਮ 'ਚ ਨਹੀਂ, ਇਹ ਬਾਹਰ ਲੈ ਕੇ ਘੁੰਮਦੇ ਰਹਿੰਦੇ ਸੀ।
ਹੂੰ
ਕਈ ਵਾਰ ਸਮਝਾਇਆ ਵੀ ਕਹਿੰਦੇ ਗਿਆ। ਤਾਂ ਬਾਰ ਨੇ ਹੁਣ ਇੱਕ ਫੈਸਲਾ ਲਿਆ ਵਿਜੇ, ਜਿਹੜੀ ਮੈਂ ਅਪਡੇਟ ਦੇਣ ਲੱਗਿਆ ਸੀਗਾ।
ਹੂੰ ਹੂੰ
ਦੋਨੋਂ ਇਸ ਸਮੇਂ ਜਿਹੜੇ ਮਹਿਲਾ ਵਕੀਲ ਹੈ ਔਰ ਇਹ ਨਿਹੰਗ ਵਕੀਲ ਹੈ, ਪੁਲਿਸ ਹਿਰਾਸਤ ਵਿੱਚ ਨੇ ਸੈਕਟਰ 3 ਥਾਣੇ ਵਿੱਚ।
ਹੂੰ
ਬਾਰ ਨੇ ਸਾਫ਼ ਦੱਸਤਾ ਕਿ FIR ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਮੈਂਬਰ ਨੂੰ ਜਿਹੜੇ ਬਾਰ ਦੇ ਯਾਨੀ ਕਿ ਵਕੀਲ ਨੂੰ ਚੋਟਾਂ ਵੀ ਆਈਆਂ ਨੇ, ਉਹਨਾਂ ਦਾ ਮੈਡੀਕਲ ਵੀ ਚੱਲਦਾ ਪਿਆ ਔਰ ਕਿਸ ਲੈਵਲ ਦੀ ਇੰਜਰੀਜ਼ ਹੈ ਉਹ ਮੈਡੀਕਲ ਤੋਂ ਬਾਅਦ ਸਾਹਮਣੇ ਆਏਗੀ।
ਹੂੰ
ਬਾਰ ਨੇ ਸਾਫ਼ ਕਹਿਤਾ ਜੇ FIR ਨਹੀਂ ਹੋਈ ਤਾਂ ਸਟ੍ਰਾਈਕ ਤੇ ਵੀ ਵਕੀਲ ਬੈਠਣ ਤੋਂ ਗੁਰੇਜ਼ ਨਹੀਂ ਕਰਨਗੇ। ਜੀ।
ਹੂੰ ਔਰ ਬਾਰ ਐਸੋਸੀਏਸ਼ਨ ਉਮੇਸ਼ ਆਪਣੇ ਤੌਰ ਤੇ ਕੋਈ ਹੋਰ ਕਾਰਵਾਈ ਕਰ ਸਕਦੀ ਹੈ?
ਜੀ ਬਿਲਕੁਲ, ਬਾਰ ਨੇ ਸਿਰਫ ਇਹ ਮੰਗ ਕੀਤੀ ਵੀ ਅੱਜ ਜਿਹੜਾ ਇਹ ਫਸ ਕ੍ਰੀਏਟ ਕੀਤਾ ਗਿਆ ਇੱਥੇ, ਜਿਹੜਾ ਅੱਜ ਇਹ ਵਿਵਾਦ ਹੋਇਆ ਸਾਰਾ, ਇਹ ਕਿਉਂਕਿ ਡੀਬਾਰ ਕੀਤੀ ਹੋਈ ਸੀ ਮਹਿਲਾ ਵਕੀਲ ਪਹਿਲਾਂ ਵੀ, ਪਹਿਲਾਂ ਤੋਂ ਵਿਵਾਦ ਚੱਲਦਾ ਰਿਹਾ ਸੀ, ਇਹ ਅੱਜ ਉਹ ਪੱਖ ਵਿੱਚ ਖੜਨ ਹੋਣਾ ਹੈ ਔਰ ਅਪਸ਼ਬਦਾਵਲੀ ਜਿਹੜੀ ਅਭੱਦਰ ਸ਼ਬਦਾਵਲੀ ਨਿਹੰਗ ਵਕੀਲ ਵੱਲੋਂ ਇਹ ਆਰੋਪ ਹੈ ਬਾਰ ਦਾ ਵਕੀਲਾਂ ਦਾ, ਉਹ ਯੂਜ਼ ਕੀਤੀ ਗਈ।
ਤੇ ਇਹ ਨਿਹੰਗ ਵਕੀਲ ਨੂੰ ਵੀ ਡੀਬਾਰ ਕਰ ਸਕਦੇ ਆ?
ਉਸ ਤੋਂ ਬਾਅਦ ਜੀ ਬਿਲਕੁਲ, ਕਿਉਂਕਿ ਦੇਖੋ ਜੇ ਬਾਰ ਨੇ ਕੋਈ ਫੈਸਲਾ ਲੈ ਲਿਆ ਤਾਂ ਉਹ ਲੈ ਲਿਆ। ਮਹਿਲਾ ਵਕੀਲ ਵੀ ਡੀਬਾਰ ਕੀਤੀ ਹੋਈ ਸੀ ਤਾਂ ਇਹ ਵਕੀਲ ਨੂੰ ਵੀ ਡੀਬਾਰ ਕੀਤਾ ਜਾ ਸਕਦਾ ਔਰ FIR ਦੀ ਮੰਗ ਹੈ ਮੇਨ, ਇਹਨਾਂ ਦੇ ਖਿਲਾਫ FIR ਕੀਤੀ ਜਾਵੇ, ਕਿਉਂਕਿ ਇਹ ਵੀ ਦੱਸਿਆ ਗਿਆ ਵਕੀਲਾਂ ਵੱਲੋਂ ਆਰੋਪ ਹੈ ਕਿ ਜਿਹੜੀ ਮਹਿਲਾ ਵਕੀਲ ਹੈ ਉਹਨਾਂ ਨੇ ਕਈ ਵਕੀਲਾਂ ਦੇ ਜਿਹੜੇ ਬਾਰ ਦੇ ਐਸੋਸੀਏਸ਼ਨ ਦੇ ਪਦਾਧਿਕਾਰੀ ਨੇ ਉਹਨਾਂ ਦੇ ਫੈਮਿਲੀ ਨੂੰ ਲੈ ਕੇ ਵੀ ਆਪੱਤੀਜਨਕ ਫੇਸਬੁੱਕ ਤੇ ਕੁਝ ਪੋਸਟਾਂ ਪਾਈ ਹੋਈਆਂ ਨੇ, ਉਹ ਸਾਰੇ ਤੱਥ ਚੀਫ ਜਸਟਿਸ ਨੂੰ ਦਿਖਾਏ ਗਏ ਬਾਰ ਵੱਲੋਂ।
ਠੀਕ ਹੈ।
ਤਾਂ ਇਹ ਇਸ਼ੂ ਲੜਾਈ ਝਗੜੇ ਤੋਂ ਅੱਗੇ ਵੀ ਕਿੱਥੇ ਵੱਧਦਾ ਨਜ਼ਰ ਆ ਰਿਹਾ।
ਠੀਕ ਹੈ, ਠੀਕ ਹੈ, ਧੰਨਵਾਦ ਉਮੇਸ਼ ਇਸ ਪੂਰੀ ਜਾਣਕਾਰੀ ਦੇ ਲਈ। ਤਾਂ Punjab ਹਰਿਆਣਾ High Court ਦੀਆਂ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਜਿਹੜੇ ਨਿਹੰਗ ਵਕੀਲ ਨੇ ਉਹ ਖੁੱਲ੍ਹੇਆਮ ਖੁੱਲੀ ਤਲਵਾਰ ਲੈ ਕੇ ਘੁੰਮ ਰਹੇ ਨੇ, ਕਿਉਂਕਿ High Court ਪ੍ਰੈਮਿਸਿਸ ਦੇ ਵਿੱਚ ਤੁਸੀਂ ਜੇ ਕਿਸੇ ਨੇ ਅੰਮ੍ਰਿਤ ਛਕਿਆ ਤਾਂ ਤੁਸੀਂ ਉਹ ਅੰਮ੍ਰਿਤ ਛਕੇ ਵਾਲੀ ਜਿਹੜਾ ਸ੍ਰੀ ਸਾਹਿਬ ਪਾਇਆ ਹੁੰਦਾ ਉਹ ਪਾ ਕੇ ਜਾ ਸਕਦੇ ਹੋ, ਪਰ ਇਸ ਤਰੀਕੇ ਨਾਲ ਓਪਨ ਤਲਵਾਰ ਲੈ ਕੇ ਤੁਸੀਂ ਉੱਥੇ ਨਹੀਂ ਘੁੰਮ ਸਕਦੇ। ਔਰ ਉੱਥੇ ਤੇ ਹਰ ਕੋਈ ਕਾਨੂੰਨ ਦਾ ਜਾਣਕਾਰ ਹੈ, ਕਾਨੂੰਨ ਦਾ ਘਰ ਹੈ, ਇਸ ਕਰਕੇ ਉੱਥੇ ਲੋਕਾਂ ਨੇ ਫਿਰ ਜਦੋਂ ਵਕੀਲ ਦੇ ਨਾਲ ਗੱਲਬਾਤ ਹੋਈ ਤਾਂ ਗੱਲ ਬਹਿਸ ਤੱਕ ਗਈ ਤੇ ਬਹਿਸ ਤੋਂ ਹੱਥੋਂ ਪਾਈ ਤੱਕ ਚਲੀ ਗਈ ਤੇ ਮਾਮਲਾ ਪੁਲਿਸ ਥਾਣੇ ਪਹੁੰਚ ਗਿਆ ਤੇ ਹੁਣ ਵਕੀਲ ਨੂੰ ਪੁਲਿਸ ਥਾਣੇ ਦੇ ਵਿੱਚ ਬਿਠਾਇਆ ਹੋਇਆ, ਹਿਰਾਸਤ 'ਚ ਲਿਆ। ਔਰ ਬਾਰ ਐਸੋਸੀਏਸ਼ਨ ਇਸ ਗੱਲ ਤੇ ਅੜਿੱਗ ਹੈ ਕਿ FIR ਤੋਂ ਘੱਟ ਉਹਨਾਂ ਨੂੰ ਕੁਝ ਵੀ ਮਨਜ਼ੂਰ ਨਹੀਂ।